ਤੇ ਆ ਖੜਿਆ ਕਟਰੂ ਵਗੈਰਾ। ਹੁਣ ਵਿਚਾਰੇ ਦੀ ਪੂੰਛ ਠੀਕ ਆ। ਪੇਕੇ ਪਿੰਡ ਦੀਆਂ ਬੀਹੀਆਂ ਦਾ ਚਾਅ ਉਹੀ ਹੁੰਦਾ ਜੋ। ਸਤਿ ਸ਼੍ਰੀ ਅਕਾਲ ਜੀ। ਸਵੇਰ ਹੋ ਗਈ। ਇੱਥੇ 3:45 ਹੀ ਬਾਬਾ ਬੋਲਣ ਲੱਗ ਜਾਂਦਾ ਤੇ ਰੌਣਕ ਲੱਗੀ ਰਹੇ, ਬਿਲਕੁਲ ਘਰ ਦੇ ਨਾਲ ਗੁਰਦੁਆਰਾ। ਨੀਂਦ ਤਾਂ ਛੂ ਮੰਤਰ ਹੋ ਗਈ 3:45 ਵਜੇ। ਫਿਰ ਅਸੀਂ ਜਲਦੀ ਜਲਦੀ ਉੱਠੇ। ਹੁਣ ਅਸੀਂ ਚੱਲਦੇ ਹਾਂ ਪਿੰਡ ਦੇ ਸੈਰ ਕਰਨ। ਔਰ ਸਾਰੀ ਫੈਮਿਲੀ ਉੱਠੀ ਬੈਠੀ ਆ ਤੇ ਚਲੋ ਚੱਲੀਏ। ਸਰਦਾਰ ਜੀ ਨੇ ਵੀ ਪੱਗ ਬੰਨ੍ਹ ਲਈ। ਹਾਂ, ਕੀ ਹੋਇਆ ਤੈਨੂੰ? ਤੂੰ ਰਾਤ ਵੀ ਨਹੀਂ ਟਿਕਦਾ ਸੀ। ਹਨੇਰੇ 'ਚ ਤਾਂ ਤੂੰ ਸਾਫ਼ ਨਹੀਂ ਦਿਖਿਆ। ਅੱਛਾ, ਉਹ ਖੜੀਆਂ ਨੇ ਮੱਝਾਂ ਵਗੈਰਾ ਤੇ ਆ ਖੜਿਆ ਕਟਰੂ ਵਗੈਰਾ। ਹੁਣ ਵਿਚਾਰੇ ਦੀ ਪੂੰਛ ਠੀਕ ਆ। ਤੇ ਆਹ ਦਰਖਤ ਬਹੁਤ ਪੁਰਾਣਾ ਸਾਡੇ ਘਰ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੋਲਦਾ। ਜੱਪੂ, ਕੀ ਕਰਦਾ ਜੱਪੂ?
ਮੱਖੀਆਂ ਭਜਾਉਣੀ ਆ।
ਨੂਰ ਦੇ ਮੱਖੀਆਂ ਬੈਠਦੀਆਂ, ਕਹਿੰਦੀ ਮੱਖੀਆਂ ਭਜਾਉਣੀਆਂ। ਅੱਛਾ, ਨੂਰ ਕੁਛ ਨਹੀਂ ਕਹਿੰਦੀ ਹੈ ਨਾ? ਜਦ ਤੁਸੀਂ ਇਦਾਂ ਹੱਥ ਲਾਉਂਦੇ ਹੋ ਨਾ, ਉਹ ਡਰਦੀ ਆ ਕਿ ਮੇਰੇ ਮਾਰੂਗੀ ਤਾਂ ਨਹੀਂ।
ਇਹ ਤਾਂ ਕੁਛ ਕਹਿੰਦਾ ਇਹਨੂੰ।
ਹਾਂ, ਇਹ ਤਾਂ ਸ਼ਰਾਰਤੀ ਆ, ਇਹਨੂੰ ਨਾ ਛੇੜਿਆ ਕਰੋ।
ਜੀਭ ਲਗਾਉਂਦਾ।
ਸ਼ਰਾਰਤੀ ਆ। ਹਾਂ, ਚਲੋ ਚੱਲੀਏ, ਪਾਪਾ ਹੋ ਗਏ ਤਿਆਰ। ਹਾਂ, ਖੁਸ਼ੀ ਚੀਜ਼ ਲੈਣੀ ਆ ਤਾਂ ਲੈਣੀ ਆ, ਲੈ।
ਤੜਕੀ ਤੜਕੀ ਦੇ ਗੋਲ ਗੱਪੇ।
ਜਪ ਜੀ ਨੂੰ ਵੀ ਸ਼ੇਅਰ ਕਰਦੀ ਆ ਬਈ।
ਤੂੰ ਖਾਧੀ ਨਹੀਂ? ਤੂੰ ਬਰਗਰ ਵੀ ਖਾਧਾ, ਫਾਈਵ ਸਟਾਰ ਵੀ ਖਾਧੀ ਆ।
ਹਾਂਜੀ, ਮੂੰਹ ਤਾਂ ਧੋਤਾ ਇਹਦਾ। ਕੋਈ ਨਾ, ਦੇਖਦੇ ਆ।
ਚੱਲ।
ਇੱਕ ਮੱਝ ਉਹ ਖੜੀ ਆ। ਉਹ ਵੀ ਘੁਮਾ ਲਾ ਨਾ ਉੱਧਰ ਨੂੰ, ਜਦੋਂ ਮੈਂ ਗੱਲ ਕਰ ਰਹੀ, ਮੈਂ ਫੋਨ ਨਾਲ ਗੱਲ ਕਰ ਰਹੀ, ਤੇਰੇ ਨਾਲ ਨਹੀਂ। ਮੈਂ ਕਿਹਾ ਉਹ ਪਤਾ ਨਹੀਂ।
ਲੈ ਇਹ ਜੀ ਗੱਲ ਆ, ਸ਼ਿੰਦਾ ਉੱਧਰ ਗਿਆ ਹੋਇਆ। ਆ ਸਾਡੀ ਬਾਦੀ ਆ, ਪਰ ਇੱਥੇ ਅਜੇ ਮੰਮੀ ਪੱਥਦੀ ਨਹੀਂ ਹੈਗੀ, ਗੋਹਾ ਕੂੜਾ ਉੱਧਰ ਹੀ ਕਰਦੀ ਆ। ਕਿੱਥੇ ਮਾਮਾ? ਹਾਂ ਉਹ ਖੜਾ ਉਹ ਤਾਂ। ਹਾਂ ਸ਼ਿੰਦੇ ਕੋਲ ਹੀ ਆਏ ਸੀ। ਤੇ ਮਾਤਾ ਰਾਣੀ ਦਾ ਮੱਥਾ ਟੇਕਦੇ ਨੇ। ਖਾ ਲਾ ਹੁਣ। ਪੇਕੇ ਪਿੰਡ ਦੀਆਂ ਬੀਹੀਆਂ ਦਾ ਚਾਅ ਉਹੀ ਹੁੰਦਾ ਜੋ ਬਚਪਨ 'ਚ ਹੁੰਦਾ। ਐ ਹਾਂ ਖੜਾ ਮੇਰਾ ਭਰਾ। ਇਹ ਸੁਬਹ ਸੁਬਹ ਉੱਧਰ ਆਇਆ ਸੀ ਸਾਹਮਣੇ ਸ਼ਹੀਦਾਂ ਦੇ ਟੋਬੇ 'ਚ ਤਾਂ ਕਾਫੀ ਘਾਹ ਪੈ ਗਿਆ।
ਕੋਟਰੀਆਂ ਦੋ।
ਹਾਂ ਤੂੰ ਚੁੱਪ ਕਰ ਦੇ, video ਬਣਦੀ ਆ। ਵਿੱਚੇ ਕਹਿੰਦਾ ਪਿੰਡ ਦਾ ਨਾਂ ਨਾ ਬੋਲਦੀ, ਵਿੱਚੇ ਆਪ ਪਿੰਡ ਦੇ ਨਾਂ ਬੋਲਦਾ। ਫਿਰ ਹੁਣ ਚੁੱਪ ਤਾਂ ਕਰਦਾ ਨਹੀਂ ਹੈ ਨਾ ਵੀ। ਉਹ ਬੈਠਾ ਜੱਪੂ ਮੋਰ, ਉਹ ਆ ਟੀਸੀ ਤੇ।
ਟੀਸੀ ਨਾ ਕਹੇ ਨੇ ਅਲਝ ਜਾਣਾ। ਉੱਪਰ ਆ ਉਹ ਦੇਖ।
ਇੰਨਾ ਵੀ ਨੀ ਚੁੱਪ, ਜਿਹੜੀ ਗੱਲ ਨਾਰਮਲ ਕਰਨੀ ਉਹ ਤਾਂ video ਚ ਆਊਗੀ ਉਹ। ਜਿਵੇਂ ਤੂੰ ਕਹਿਣਾ ਆਏ ਨਹੀਂ ਆਏ ਨਹੀਂ, ਉਹ ਨਹੀਂ ਕਰੀਂਦਾ। ਬਸ ਤੂੰ ਕਰ ਲਈ ਵਲੌਗਿੰਗ ਤੂੰ ਵੀ ਸ਼ਾਰਟਸ ਨਾਲ ਨਹੀਂ ਚੱਲਦਾ, ਹੁਣ ਤੈਨੂੰ ਵੀ ਇਹ ਕਰਨਾ ਪੈਣਾ, ਤੈਨੂੰ ਫੇਰ ਦੱਸੂ ਪਤਾ ਜਾਂ ਮੈਨੂੰ ਪੁੱਛਣਾ ਆਏਗਾ।
ਵਿਚਾਰਾ ਤੇਰੇ ਨਾਲ ਉਹਦੀ ਭੈਣ ਆਈ ਆ, ਉਹ ਸਿੱਧਰੇ ਵਾਲੀ ਹਰਕਤਾਂ ਕਰਦੀ ਆ।
ਕਿੰਨੇ ਸਮਝਦਾਰ ਨੇ, ਇਹਨਾਂ ਕੋਲ ਤਾਂ ਇੰਨੀ ਜ਼ਮੀਨ, ਇੰਨੀ ਕੁ ਪਿੰਡੀਆਂ। ਉਹ ਬੈਠਾ ਉਹ ਉਹਦੇ ਉੱਪਰ।
ਉਹ ਦੇ ਪੂਲਾ, ਉਹ ਦੇ ਦਿਖਿਆ?
ਕੌਣ?
ਆ ਯਾਰ ਹਿਲਦੇ ਨੇ ਨਾ, ਤਿੰਨ ਨੇ ਜੱਪੂ।
ਹੋਰ ਕਿਹੜਾ ਗਾ?
ਚਾਰ ਨੇ, ਤਿੰਨ ਨੇ, ਦੋ ਵੱਡੇ ਖੰਭ ਵਾਲੇ। ਹਾਂ। ਜਬ ਜੀ ਨੂੰ ਫਾਈਨਲੀ ਮੋਰ ਦੇਖ ਗਏ। ਇਹ ਸਵੇਰੇ ਸਵੇਰੇ ਜਲਦੀ ਮੋਰਾਂ ਕਰਕੇ ਉੱਠੀ ਆ। ਕਹਿ ਰਹੀ ਮੰਮੀ ਮੈਨੂੰ ਮੋਰ ਦਿਖਾ ਕੇ ਲਿਆਈ। ਉਹ ਬੈਠੇ ਉੱਪਰ ਤਿੰਨ।
ਵੇਖ ਖਾ ਕੇ ਦੇਖ।
ਉੱਥੇ ਛੋਲੇ ਲਿਆਉਣੇ ਸੀ ਇੱਕ, ਛੋਲੇ ਬਹੁਤ ਖਾਂਦੀਆਂ ਨੇ। ਮੈਂ ਚੱਪੜੀ ਖਾਣ ਲੱਗ ਗਏ ਉੱਥੇ।
ਐਵੇਂ ਆਪਾਂ ਐਵੇਂ ਕੋਈ ਚੀਜ਼
ਬਾਬਿਆਂ ਦੀ ਜਗ੍ਹਾ ਨਾ ਛਿੰਦੇ, ਇਹ ਕੁਦਰਤੀ ਆ, ਕਿਸੇ ਨੇ ਬਣਾ ਕੇ ਸਿੱਟੀ ਆ?
ਨਾ
ਗਲ ਚ ਪਾਉਣੇ ਵਾਲੀ ਹੈ।
ਡਿਜ਼ਾਈਨ।
ਬਹੁਤ ਬੇਕਾਰ ਖਿੱਚੀ ਉਹਨੇ, ਪੱਕਾ ਫਿਲਟਰ ਦੂਆ ਲਾਇਆ ਤਾਂ ਹੋਣਾ। ਹੋਰ ਤਾਂ ਕੀ ਉਹ ਲਾਉਣਾ ਸੀ।
ਹੈ
ਪੂਰਾ ਜਲੂਸ ਕੱਢਤਾ ਫੋਟੋ ਦਾ।
ਉਹ ਉੜ ਗਿਆ ਮੋਰ, ਉਹ ਉੜ ਗਿਆ ਸਾਹਮਣੇ।
ਉਹ ਬੈਠ ਕੇ ਜਾ ਕੇ ਉੱਥੇ,
ਹਾਂ, ਉਹ ਗੱਦੀਆਂ ਜਿਹੇ ਤੇ ਬੈਠ ਗਏ।
ਉੱਥੇ ਜਾ ਕੇ ਚੌਕਾਂ ਚੁਗਣਗੇ ਵਾਧੂ।
ਇੱਧਰ
ਕਹਾਂਗੇ ਆਪਾਂ ਮੋਹਰ ਆ ਜਾ।
ਜਬ ਜੀ ਉਰੇ ਬੈਠ ਕੇ ਦੇਖੀ, ਉਰੇ ਕਿੰਨੀ ਵਧੀਆ ਜਗ੍ਹਾ, ਨਿੰਮ ਤੇ ਦੇਖੀ।
ਆਪਣੇ
ਚੱਲ ਠੀਕ ਹੈ, ਨਹੀਂ ਤਾਂ ਨਹੀਂ ਸਹੀ।
ਦੇਖਦੇ ਰਹਾਂਗੇ, ਸੂਟ ਦੇਖਾਂਗੇ ਬੰਦਾ।
ਮੋਰ ਦੇਖਣੇ ਆ, ਮੋਰ ਤਾਂ ਉਹ ਫਿਰਦੇ ਉੱਪਰ।
ਕੁੜੀਏ, ਉਹਦਾ ਤਾਂ ਪਤਾ ਨਹੀਂ ਤੂੰ ਨਾ ਕੋਈ ਲੜਾ ਲਈ।
ਸਾਡਾ
ਆਟਾ ਸਾਨੂੰ ਜ਼ਿਆਦਾ ਟਾਈਮ
ਉਧਰ ਸਾਡੇ ਪਿੰਡ ਵੱਲ ਆਹ ਕੰਮ ਜ਼ਿਆਦਾ ਕਰਦੇ।
ਉਹ ਕੂਲਰ।
ਉਹਨਾਂ ਮੋਰ ਫਿਰਦੇ ਨੇ, ਉਹਨਾਂ ਦਾ ਪਿੱਛਾ ਕਰਦੇ ਕਰਦੇ ਬਾਹਰ ਨਹੀਂ ਸੋਹਣਾ
ਗਰੀਬ ਬੱਚਾ ਹੈ, ਮਗਰ ਲਾਇਆ ਹੋਇਆ।
ਲੱਗਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਨੂੰ ਜੰਨਤ ਚ ਆ ਗਏ। ਉਹ ਹਾਂ, ਫਰਮਾਨ ਭੱਟੀ, ਸੌਰੀ ਫਾਰਮਰ ਭੱਟੀ। ਕੀ ਕਰਾਂ ਵੀਰੇ, ਮੈਂ ਵੀ ਕਿਸਾਨ ਦਾ, ਕਿਸਾਨੀ ਦਾ ਕੀੜਾ ਮੇਰੇ ਅੰਦਰ। ਕਹਿ ਲੋ ਹਮ ਤੀਨ ਹੈ। ਉਹ ਦੇਖੋ ਖੁਸ਼ੀ, ਉਹ ਮੋਰ, ਉਹ ਦੇਖੋ ਮੋਰ। ਆ ਸੀ ਅਸਲੀ ਨੇਚਰ। ਹਾਏ ਪੇਂਡੂ ਲਾਈਵ ਜੀ, ਸਤਿ ਸ਼੍ਰੀ ਅਕਾਲ ਵੀਰੇ। ਹੈਲੋ 53 54 ਜੀ। रवि वो वहाँ पे मैं कल लाइव आऊँगी, आज मैं पेके घर आई हुई थी। कहनो है कुछ ਕਰਮਾ ਵਿਸ਼ਨੂੰ ਮਹੇਸ਼। ਅੱਛਾ ਤੁਸੀਂ thank you ਬਤਾਉਣ ਲਈ, thank you, thank you ਦੱਸਣ ਲਈ। ਕਹਿਨੋ ਆ ਵੀ ਸੋਲਰ ਸਿਸਟਮ ਆ ਜੋ ਲਾਈਟ ਆ ਨਾ। ਚਲ ਆ ਜਾ। ਹਾਂ, ਤੇ ਕਿੱਡੀ ਜੀਭ ਆ ਤੇਰੀ ਬਲਦ ਬੱਚੇ। ਹਾਂ ਹਾਂ,
ਆਹ ਦੇਖ, ਆਹ ਦੇ ਸੱਪ ਵਾਂਗ ਕਰਦਾ ਹੈ।
ਆਹੋ। ਲੈ,
ਹਾਂ,
ਇਹ ਰੋਟੀ ਖਾ ਕੇ ਹਟਿਆ।
ਮੈਂ ਕਿ ਦਿਖਾਉਂਦਾ
ਐ ਜੀਭਾਂ ਦੀ ਸਫਾਈ ਕਰਦਾ।
ਖੁਸ਼ੀ ਨੂੰ ਦਿਖਾ, ਦੇਖਾ ਕਿ ਆ ਜੀਭ ਕੀ ਕਰਦਾ, ਪੁੱਠੀ ਕਰਦਾ ਜੀਭ ਨੂੰ।
ਹਾਂ ਚਾਚੇ।
ਦੇਖ ਲਾ, ਦੇਖ ਕਿਵੇਂ ਕਰਦਾ ਲਾ। ਰੋਟੀ ਖਾ ਕੇ ਹਟਿਆ, ਕਿਹੜੀ ਨਾਲ ਲੱਗਦੀ ਆ।
ਅੱਛਾ, ਔਰ ਸਫਾਈ ਕਰਦਾ ਹੋਣਾ ਚਾਚੇ।
ਹਾਂ,
ਅੱਛਾ, ਤਾਂ ਹੀ।
ਦੰਦਾਂ ਦੇ ਨਾਲ ਲਾ ਕੇ।
ਠੀਕ ਆ। ਤੂੰ ਲੱਸੀ ਮੰਗਦੀ ਹੈ ਚੱਪ ਜੀ, ਆ ਕੇਨੀ ਚ ਪਈ ਆ ਲੱਸੀ, ਗਲਾਸ ਚ ਪਾ ਦੋ। ਆ ਦੇਖੋ ਜੀ, ਆ ਨੂਣ ਹੱਥੀ ਰੋਟੀ, ਇਹਦੇ ਆਟੇ ਚ ਨੂਣ ਪਾ ਕੇ ਕਣਕ ਦੇ ਚ ਘਿਓ ਦੇ ਹੱਥ ਨਾਲ ਰੋਟੀ ਪਕਾਈ ਹੋਈ ਆ।
ਨੂਣ ਪਾਇਆ ਮੰਮੀ ਇਹ ਤਾਂ?
ਮੈਂ ਨਹੀਂ ਪਾਇਆ ਪੁੱਤ, ਜਿਹਨੂੰ ਲੋੜ ਆਪਦੀ ਪਾਓ, ਫਿੱਕੀ ਲੱਸੀ ਪੀਣੀ ਆ।
ਮੇਰੇ ਵਾਲੇ ਚ ਪਾ ਦੇ। ਮੇਰੇ ਵਾਲੇ ਚ ਨੂਣ ਪਾ ਦੇ।
ਵਾਹਿਗੁਰੂ। ਤੇ ਨਾਲ ਮਲਾਈ, ਨਾਲ ਪਿਆਜ਼, ਨਾਲ ਅਚਾਰ, ਨਾਲ ਲੱਸੀ।
ਨੂਣ ਪਾਉਣਾ? ਨੂਣ ਪਾਉਣਾ ਇਹ ਚ?
ਨੂਣ ਪਾਉਣਾ ਲੱਸੀ ਚ ਪੋ? ਅੱਛਾ।
ਮੇਰਾ ਫੇਵਰੇਟ ਆ।
ਕੀ ਗੱਲ ਜੱਪੂ,
ਨੀਂਦ ਆਉਣ ਲੱਗ ਗਈ ਇਹਨੂੰ।
ਲੱਸੀ ਪੀ ਕੇ ਥੱਕ ਗਿਆ ਇਹ ਜੱਪੂ?
ਤੇ ਭੁੱਖਾਂ ਖੋਲਣੀ ਜਬ ਜੀ।
ਨਹੀਂ, ਇਹ ਮੋਟਾ।
ਆ ਦੇਖੀ ਲਾਈਟ ਚੱਲਦੀ ਆ, ਖੋਲੇ। ਹਾਂ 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 ਹਾਂ।
ਚੱਲ ਆ ਜਾ, ਮੈਂ ਨਾਲ ਚੱਲਦਾ। ਸਲੀਪਰ ਚੱਕ ਲਿਆ ਤੇ ਤੁਸੀਂ।
ਆਇਆ ਰੇੜੇ ਤੇ ਬੈਠੀ ਏ।
ਇਹਦਾ ਝੋਲਾ ਵੀ ਚੱਕ ਲੋ, ਉੱਥੇ ਹੈਗਾ ਕੋਈ ਘਰ, ਉੱਥੇ ਹੀ ਬੈਠੀ ਰਹੂ।
ਹਾਂ,
ਆ ਚੱਪਲਾਂ ਹੀ।
ਚਲ ਆਇਆ ਜਬ ਜੀ।
ਨਾ ਨਾ, ਸਲੀਪਰ ਲਿਆ ਤੂੰ ਹੈ।
ਚੱਪਲਾਂ ਚੱਪਲਾਂ, ਸ਼ਾਬਾਸ਼।
ਉੱਥੇ ਘਾਹ ਵਗੈਰਾ ਸਲੀਪਰ।
ਤੇ ਨਾਨੀ ਕੀ ਕਰਦੀ ਆ?
ਚੱਲੀ ਆ ਰੇੜੇ ਤੇ, ਚਾਚਾ ਹਰਾ ਵੱਢਣ ਚੱਲਿਆ ਮੋਟਰ ਤੇ।
ਬਾਹਰ ਦਾ ਹੱਥ ਮਾਰ ਦੇ ਕਰੋ ਜਾ ਕੇ।
ਤੇ ਚਲੋ ਹੁਣ ਮਿਲਾਂਗੇ ਅਗਲੇ vlog 'ਚ। vlog ਦਾ ਇੱਥੇ ਐਂਡ ਕਰਦੇ ਹਾਂ ਜੀ। ਬਾਏ, ਸਤਿ ਸ਼੍ਰੀ ਅਕਾਲ।